ਜੰਡਿਆਲਾ ਗੁਰੂ ਦੇ ਪਿੰਡ ਵਡਾਲਾ ਜੌਹਲ ਦੇ ਵਸਨੀਕ ਜੈ ਪ੍ਰਤਾਪ ਸਿੰਘ ਦੀ ਕ੍ਰਿਕਟ ਮੈਚ ਵਿੱਚ ਫਾਸਟ ਬਾਲਰ ਦੇ ਤੌਰ ਤੇ ਵਧੀਆ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਜ਼ਿਲ੍ਹਾ ਅੰਮ੍ਰਿਤਸਰ ਤੋਂ ਅੰਡਰ 16 ਚ ਪੰਜਾਬ ਦੀ 18 ਮੈਂਬਰੀ ਟੀਮ ਵਜੋਂ ਵਿਜੇ ਮਾਰਚੈਂਟ ਵੱਲੋਂ ਹੋ ਰਹੇ ਮੈਚਾਂ ਲਈ ਚੁਣਿਆ ਗਿਆ ਹੈ ਤੇ ਹੁਣ ਇਹ ਪੰਜਾਬ ਦਾ ਲੜਕਾ ਕਰਨਾਟਕਾ ਵਿੱਚ ਹੋ ਰਹੇ ਮੈਚਾਂ 'ਚ ਪੰਜਾਬ 'ਚ ਚੁਣੇ ਗਏ ਬੱਚਿਆਂ ਨਾਲ ਮੈਚ ਖੇਡਣ ਲਈ ਜਾ ਰਿਹਾ ਹੈ। ਦੱਸ ਦਈਏ ਕਿ ਜੈ ਪ੍ਰਤਾਪ ਦੇ ਮਾਤਾ-ਪਿਤਾ ਤੇ ਕੋਚ ਨੂੰ ਬਹੁਤ ਖੁਸ਼ੀ ਹੋਈ ਸੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਸੀ ਕਿ ਉਹ ਕ੍ਰਿਕਟ ਟੀਮ ਵਿੱਚ ਫਾਸਟ ਬਾਲਰ ਦੇ ਤੌਰ ਤੇ ਚੁਣਿਆ ਗਿਆ ਹੈ। ਜੰਡਿਆਲਾ ਗੁਰੂ ਤੋਂ ਕਵਲਜੀਤ ਸਿੰਘ ਲਾਡੀ ਦੇ ਨਾਲ ਸੁਖਜਿੰਦਰ ਸਿੰਘ ਦੀ ਰਿਪੋਰਟ।
ਮੇਰਾ ਨਾਮ ਜੈ ਪ੍ਰਤਾਪ ਸਿੰਘ ਜੌਹਲ।
ਜਾਂ ਤੁਸੀਂ ਆਪਣਾ ਪੰਜਾਬ ਟੀਮ ਵੱਲੋਂ ਕ੍ਰਿਕਟ ਮੈਚ ਵਾਸਤੇ ਚੁਣੇ ਗਏ ਜੀ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ ਕਿ ਮਤਲਬ ਮੈਨੂੰ ਬਹੁਤ ਵਧੀਆ ਮੌਕਾ ਮਿਲਿਆ ਕਿ ਮੈਂ ਪੰਜਾਬ ਦਾ ਨਾਂ ਰੋਸ਼ਨ ਕਰਾਂ ਤੇ ਮਤਲਬ ਪੂਰੇ ਜੀ ਜਾਨ ਲਾ ਕੇ ਖੇਡਾਂ।
ਤੁਹਾਡੀ ਟ੍ਰੇਨਿੰਗ ਕਿੱਦਾਂ ਚੱਲੀ ਇੱਥੇ?
ਮੇਰੀ ਟ੍ਰੇਨਿੰਗ ਬਹੁਤ ਵਧੀਆ ਚੱਲ ਰਹੀ ਹੈ ਇੱਥੇ। 6-7 ਸਾਲ ਹੋ ਗਏ ਮੈਨੂੰ ਡ੍ਰੀਮ ਕ੍ਰਿਕਟ ਅਕੈਡਮੀ ਵਿੱਚ ਪ੍ਰੈਕਟਿਸ ਕਰਦਿਆਂ ਤੇ ਮੈਨੂੰ ਮਤਲਬ ਬਹੁਤ ਹੀ ਮਿਹਨਤ ਕੀਤੀ ਹੈ ਮੈਂ ਮਤਲਬ ਕਿ ਸਟੇਟ ਖੇਡਣ ਵਾਸਤੇ, ਪੰਜਾਬ ਦਾ ਨਾਂ ਰੋਸ਼ਨ ਕਰਨ ਵਾਸਤੇ।
ਤੁਹਾਡੇ ਕੋਚ ਸਾਹਿਬ ਦਾ ਨਾਂ ਕੀ?
ਮੇਰੇ ਕੋਚ ਸਾਹਿਬ ਦਾ ਨਾਮ ਹੈ ਸਤਬੀਰ ਸਿੰਘ।
ਬਹੁਤ ਖੁਸ਼ੀ ਦੀ ਗੱਲ ਹੈ ਜੀ ਕਿ ਜੈ ਪ੍ਰਤਾਪ ਜੌਹਲ ਪਿਛਲੇ ਲੰਬੇ ਸਮੇਂ ਤੋਂ ਬਹੁਤ ਵਧੀਆ ਪ੍ਰੈਕਟਿਸ ਕਰ ਰਹੇ ਪਿਛਲੇ 5-6 ਸਾਲ ਤੋਂ ਤੇ ਅੱਜ ਨੂੰ ਉਹਦੀ ਮਿਹਨਤ ਦਾ ਫਲ ਮਿਲਿਆ ਜੀ। ਤੇ ਅੰਡਰ 16 ਵਿਜੇ ਮਰਚੈਂਟ ਟਰੋਫੀ ਆ, ਇਹ ਕਰਨਾਟਕਾ ਹੋ ਰਹੀ ਆ, ਉੱਥੇ ਜਾ ਰਿਹਾ ਕੱਲ੍ਹ ਉੱਥੋਂ, ਕੱਲ੍ਹ ਇੱਥੋਂ ਚੱਲ ਜਾਊਗਾ।
ਇਹ ਆਪਣਾ ਕਿੰਨੇ ਸਾਲ ਤੋਂ ਤੁਹਾਡੇ ਕੋਲ ਖੇਡ ਰਿਹਾ ਤੇ ਇਹ ਨਾਲ ਗੇਂਦਬਾਜ਼ੀ ਦੇ ਨਾਲ ਆਪਣਾ ਬੈਟਸਮੈਨ ਵੀ?
ਹਾਂ, ਇਹ ਪਿਛਲੇ 6-7 ਸਾਲ ਤੋਂ ਮੇਰੇ ਕੋਲ ਪ੍ਰੈਕਟਿਸ ਕਰ ਰਿਹਾ ਜੀ। ਇਹ ਫਾਸਟ ਬਾਲਰ ਹੋਣ ਦੇ ਨਾਲ ਨਾਲ ਇੱਕ ਬੈਟਸਮੈਨ ਵੀ ਬਹੁਤ ਅੱਛਾ ਵਾ, ਜਿਹੜਾ ਪੰਜਾਬ ਨੂੰ ਇਹ ਬਹੁਤ ਹੈਲਪਫੁਲ ਰਹੂਗਾ ਇਹ ਪੰਜਾਬ ਲਈ ਤੇ ਬੈਟਿੰਗ ਵੀ ਬਹੁਤ ਵਧੀਆ ਕਰਦਾ।